ਭਾਈ ਮਾਂਜੀ ਜੀ ਬੜੇ ਧਨੀਸਾਨ ਕਰਦੇ ਤੇ ਸੁਲਤਾਨ ਦੀ ਜਗਾ ਸੀ ਸੋ ਸੁਲਤਾਨ ਦੀ ਜਗਾ ਨੇ ਮੰਨਿਆ ਕਰਦੇ ਤੇ ਭਾਈ ਮਾਂਜੀ ਜੀ ਬੇਤਨ ਸੰਗਤ ਹੋਈ ਗੁਰੂ ਸਾਹਿਬ ਦੀ ਸਰਨੇਚ ਇੱਥੇ ਅਮਰਸਰ ਸਾਹਿਬ ਆ ਗਏ ਗੁਰੂ ਘਰੇ ਪਾਸ ਪਹੁੰਚ ਕੇ ਬੇਨਤੀ ਕੀਤੀ ਜੀ ਮੈਨੂੰ ਸਿੱਖੀ ਬਖਸ਼ ਮਹਾਰਾਜ ਕਹਿੰਦੇ ਭਾਈ ਮਾਂਜੀ ਕੀ ਕਰਨੀ ਸਿੱਖੀ ਜਹਾਂ ਜਾਂਦਾ ਘਰੇ ਮੌਜ ਕਰਦਾ ਸਿੱਖੀ ਧਾਰਨ ਕਰੇਗਾ ਪਦਾਰਥੀ ਰਹਿਣਾ ਮਿੰਜੇ ਲੋਕਾਂ ਵਿੱਚ ਹੋਵੇਗੀ ਲੋਕਾਂ ਦੇ ਮੂੰਹ ਨਹੀਂ ਲਾਉਣਾ ਸਤਿਗੁਰੂ ਨੇ ਸਭ ਕੁਝ ਮਨਜ਼ੂਰ ਆ ਸਿੱਖੀ ਦੇ ਦਿਓ ਮਹਾਰਾਜ ਕਹਿੰਦੇ ਚੰਗਾ ਸਿੱਖੀ ਦੇ ਦਿੱਤੀ ਘਰੋਂ ਚਲਾ ਗਿਆ ਭਾਈ ਮਾਨ ਜੀ ਸਤਿਗੁਰੂ ਨੇ ਪਰਖ ਨਹੀਂ ਕਸਵਤੀ ਤੇ ਚੜਾ ਲਿਆ ਘਰ ਦੀ ਜਿਹੜੀ ਸੀ ਜਾਇਦਾਦ ਅੰਨ ਦੇ ਨੂੰ ਹਟ ਗਏ ਉਗਣੋਂ ਹਟ ਗਏ ਘਰ ਦੇ ਡੰਗਰ ਮਰਨੇ ਸ਼ੁਰੂ ਹੋ ਗਏ ਪਰਿਵਾਰ ਬਿਮਾਰ ਹੋਣ ਲੱਗ ਪਿਆ ਗਰੀਬੀ ਨੇ ਆ ਘੇੜਾ ਪਾਇਆ ਉਦੋਂ ਸਤਿਗੁਰੂ ਗਰੀਬ ਨਵਾਜ਼ ਜੀ ਨੇ ਇੱਕ ਪ੍ਰੇਮੀ ਸਿੱਖ ਨੂੰ ਆਪਣਾ ਹੁਕਮਨਾਮਾ ਲਿਖ ਕੇ ਦੇ ਦਿੱਤਾ ਕਿ ਜਾਓ ਭਾਈ ਮਾਂਝ ਨੂੰ ਜਾ ਕੇ ਸਾਡਾ ਹੁਕਮਨਾਮਾ ਵੰਦੇਓ ਤੇ ਉਹਨੂੰ ਕਹਿਣਾ ਕਿ 21 ਰੁਪਏ ਸੋ ਨਦਰ ਭੇਟ ਕਰੇ ਤੇ ਫਿਰ ਹੁਕਮਨਾਮਾ ਮਿਲੇਗਾ ਜਦੋਂ ਭਾਈ ਮਾਂਝ ਦੇ ਘਰੇ ਪਹੁੰਚੇ ਉਦੋਂ ਹਾਲਤ ਕੀ ਹੈ ਗਰੀਬੀ ਬਹੁਤ ਜ਼ਿਆਦਾ ਹੋ ਗਈ ਹੈ ਸੁਲਤਾਨ ਦੀ ਜਗ੍ਹਾ ਧਾਰ ਦਿੱਤੀ ਸੀ ਜਾ ਕੇ ਭਾਈ ਸਾਹਿਬ ਨੇ ਸਿੱਕੀ ਧਾਰਨ ਕਰਕੇ ਲੋਕੀ ਕਹਿੰਦੇ ਕਿ ਭਾਈ ਮਾਂਝ ਨੇ ਸੁਲਤਾਨ ਦਾ ਅਪਮਾਨ ਕੀਤਾ ਹੈ ਸੁਲਤਾਨ ਗੁੱਸੇ ਹੋ ਗਿਆ ਹੈ ਇਹ ਪੀਰ ਦੀ ਨਾਰਾਜ਼ਗੀ ਨੇ ਸਾਰਾ ਕੰਮ ਵਿਗਾੜ ਦਿੱਤਾ ਹੈ ਭਾਈ ਮੰਝ ਨੂੰ ਕਰਾਏ ਪਿੰਡ ਤੋਂ ਨਿਕਲ ਜਾ ਸਾਡੇ ਦਾ ਵੀ ਕਿਸਦਾ ਬੇੜਾ ਕਰਾਵੇਂਗਾ ਭਾਈ ਮੰਝ ਨੂੰ ਕੱਢ ਦਿੱਤਾ ਗਿਆ ਪਿੰਡ ਵਿੱਚ ਬਾਹਰ ਜਾ ਕੇ ਰਹਿਣ ਲੱਗੇ ਕਹਾ ਖੋਦ ਕੇ ਗੁਜ਼ਾਰਾ ਕਰਿਆ ਕਰਦੇ ਜੋ ਦੋ ਟਕੇ ਦਾ ਜਾਂ ਟਕੇ ਦਾ ਕਹਾ ਵਿਕਦਾ ਉਹ ਮੁੱਲ ਵੇਖ ਕੇ ਅਨਪਰਾਪਤ ਕਰਕੇ ਪਟਾਕੇ ਛੱਡਾ ਕਰਦੇ ਗੁਰੂ ਸਾਹਿਬ ਦਾ ਹੁਕਮ ਗਾਏ 21 ਰੁਪਏ ਨਜ਼ਰ ਪੇਰ ਖੜਿਆ ਜੇ 1000 ਰੁਪਏ ਵੱਧ ਸੀ ਜੇਕਰ ਸਿੱਖ ਗਿਆ ਭਾਈ ਮੰਝ ਬੜੇ ਖੁਸ਼ ਹੋਏ ਅਰ ਜਦੋਂ ਹਕਮਨਾਵੇ ਦੀ ਗੱਲ ਦਿੱਤੀ ਮਨ ਉਪਰਾਮ ਹੋਇਆ ਕਿ ਜੇ ਤੈਨੂੰ ਹਕਮਨਾਵਾਂ ਵੋੜਨਾ ਤੇ ਸਿੱਖੀ ਨਹੀਂ ਰਹੇਗੀ ਤੇ ਕੋਈ ਮੇਰੇ ਪੈਸਾ ਕੋਈ ਨਹੀਂ ਪ੍ਰਾਪਤ ਕਿਨੇ ਕਰਾ ਉਪਰਾਮ ਹੋਏ ਨੂੰ ਦੇਖ ਕੇ ਘਰ ਵਾਲੀ ਸਿਆਣੀ ਸੀ ਔਰ ਇਹ ਪੁੱਛਿਆ ਪਤਨੀ ਕੀ ਗੱਲ ਉਪਰਾਮ ਕਿਉਂ ਹੈ ਕਹਣ ਲਗਾ ਭਾਗਾ ਵਾਲੀ ਗੁਰੂ ਖੁਸ਼ ਤਾਂ ਹੋਇਆ ਪਰ ਪਰਖ ਬੜੀ ਕੀਤੀ ਨਾਲ 1 ਕਿਰਪਈ ਨਜ਼ਰ ਭੇੜ ਕਰਨੇ ਹਕਮਨਾਵਾਂ ਦਾ ਤਾਂ ਮਿਲੇਗਾ ਉਸ ਵੇਲੇ ਖਾਲਸਾ ਜਿਨੇ ਕਹਿ ਕਿ ਮੈਨੂੰ ਕਹਿਣੇ ਪਾ ਦੇ ਗੁਰੂ ਕੇਰੋ ਹੁਕਮ ਨਹੀਂ ਮੋੜਨਾ ਘਰ ਵਾਲੀ ਨੂੰ ਗਹਿਣੇ ਪਾ ਕੇ ਪ੍ਰਾਤਨ ਲੋਕ ਦਾ ਰਵਾਜ ਹੁੰਦਾ ਸੀ ਜਿਹੜਾ ਘਰ ਵਾਲੀ ਨੂੰ ਗਹਿਣੇ ਪਾਉਂਦੇ ਜਿਵੇਂ ਉਹ ਰਾਜਿਆਂ ਦੇ ਘਰਾਂ ਵਿੱਚ ਸੇਵਾ ਕਰਿਆ ਕਰਦੀਆਂ ਰਾਤ ਨੂੰ ਆਪਣੇ ਪੁੱਤਿਆਂ ਕੋਲ ਆਣ ਕੇ ਰਹਿਆ ਕਰਦੀਆਂ ਉਹਨੂੰ ਗਹਿਣਾ ਕਿਆ ਕਰਦੀ ਪ੍ਰਾਤਨ ਸਮੇਂ ਇਕ ਇਸੇ ਤਰ੍ਹਾਂ ਕੀਤਾ ਗਿਆ 21 ਰੁਪਏ ਲਿਆ ਕੇ ਖਾਲਸਾ ਜੀ ਉਹ ਸਿੱਖ ਨੂੰ ਦਿੱਤੇ ਤੇ ਉਹ ਹੁਕਮਨਾਮਾ ਲੈ ਲਿਆ ਜਿਹੜੇ ਦੋ ਟੱਕੇ ਘਾਰੇ ਵੱਟੇ ਸੀ ਉਹਦਾ ਅੰਨ ਲਿਆਂਦਾ ਸੀ ਉਹ ਤਿਆਰ ਕਰਕੇ ਸਿੱਖ ਨੂੰ ਸ਼ਿਕਾਇਤ ਤਾਂ ਸਾਰੀ ਰਾਤ ਆਪ ਭੁੱਖਾ ਰਿਹਾ। ਬੜਾ ਖੁਸ਼ ਹੋਇਆ ਭਗਤੀ ਪ੍ਰਾਤਨ ਗਾਇ। ਦਿਨ ਜਿਹੜੇ ਸਿੱਖ ਗਿਆ ਗੁਰੂ ਦੇ ਪਾਸ ਆ ਕੇ ਦੱਸਿਆ ਜੀ ਇਸ ਤਰ੍ਹਾਂ ਕੀਤਾ ਮਾਰੇ ਚੁੱਪ ਰਹੇ। ਮਹੀਨੇ ਦੇ ਪਿੱਛੋਂ ਫੇਰ ਭਾਗਤ 21 ਰੁਪਏ ਸਿੱਖ ਨੂੰ ਦਿੱਤੇ। ਇਸੇ ਤਰ੍ਹਾਂ ਰਾਤ ਬਤੀਤ ਕੀਤੀ। ਹੁਕਮਨਾਮੇ 'ਚ ਲਿਖਿਆ ਸੀ ਕਿ ਪਰ ਕੇ ਸਿੱਖ ਦੇ ਨਾਲ ਹੀ ਆ ਜਾਣੀ। ਸਤਿਗੁਰਾਂ ਦੇ ਪਾਸ ਆਇਆ ਤੇ ਕੈਸੀ ਪਰਖ ਹੈ? ਗੁਰੂ ਸਾਹਿਬ ਨੇ ਬੁਲਾਇਆ ਤੱਕ ਨਹੀਂ। ਉਹ ਚਾੜੀ ਵੀ ਤੋਂ ਕੌਣ ਕਿੱਥੋਂ ਆਇਆ? ਸਾਮਣੇ ਇੱਕ ਦਿਰਾਤ ਨੂੰ ਨਮਸਕਾਰ ਜਰੂਰ ਭਾਈਆਂ ਕਰ ਲੈ। ਸੇਵਾ ਵਿੱਚ ਇੱਕ ਸਿੱਖ ਦੁਆਰਾ ਲਵਾ ਦਿੱਤਾ। ਸਿੱਖ ਨੇ ਹੁਕਮ ਕੀਤਾ ਕਿ ਭਾਈ ਮਾਂਝ ਨੂੰ ਕਹੋ ਲੱਕੜਾਂ ਲਿਆਇਆ ਕਰੇ। ਬਾਲਣ ਲਿਆਇਆ ਕਰੇ ਲੰਗਰ ਵਿੱਚ। ਖਾਸ ਤੌਰ 'ਤੇ ਭਾਈ ਮਾਂਝ ਦੀ ਡਿਉਤੀ ਲੱਗੀ। ਲੰਗਰ ਵਿੱਚ ਲੱਕੜਾਂ ਦੀ ਇੱਕ ਪੰਡ ਬਾਲਣ ਦੀ ਲਿਆਇਆ ਕਰੇ ਤੇ ਲੰਗਰ ਵਿੱਚੋਂ ਲੰਗਰ ਛਕ ਦਿਆ ਕਰੇ। ਕੁਝ ਸਮੇਂ ਪਿਛੋ ਗੁਰੂ ਸਾਹਿਬਾਨ ਨੇ ਪੁੱਛਿਆ ਕਿ ਭਾਈ ਮਾਂਝ ਜੀ ਇਹ ਵਿਗਾਰਾ ਕਿਵੇਂ ਕਰਦੇ ਆ? ਕਹਿੰਣ ਲੱਗੇ ਜੀ ਲੱਕੜਾਂ ਲਿਆਉਂਦੇ ਆਣੇ, ਸੇਵਾ ਕਰਦੇ ਆ ਬਹੁਤ ਪਰ ਪ੍ਰਸ਼ਾਦਾ ਲੰਗਰ ਵਿੱਚ ਛਕ ਲੈਂਦੇ ਆ। ਮਹਾਰਾਜਣ ਦੇ ਭਾਈ ਤਾਂ ਮਜ਼ਦੂਰੀ ਹੈ ਸੇਵਾ ਤਾਂ ਨਹੀਂ ਇੱਕ ਭਾਰ ਲੱਕੜਵਾਲਿਆਂ ਦਾ ਭਾਰ ਉੱਤਨਾ ਰਖਾ ਲੈਂਦੇ ਕੀ ਫਾਇਦਾ ਹੋਇਆ ਭਾਈ ਮਾਂਜੀ ਨੂੰ ਪਤਾ ਲੱਗਾ ਕਿ ਮਹਾਰਾਜ ਜੀ ਖੁਸ਼ ਨਹੀਂ ਭਾਈ ਮਾਂਜੀ ਨੇ ਲੱਕੜਵਾਲੇ ਆਉਣੀਆਂ ਤਾਂ ਉਸੇ ਤਰ੍ਹਾਂ ਸ਼ੁਰੂ ਰੱਖੀਆਂ ਤੇ ਜਿਹੜਾ ਗੁਰੂ ਕੀ ਸੰਗਤ ਦਾ ਭੋਜਨ ਪਤਲਾਂ ਦੇ ਝੂਠਾ ਬਾਤਿਆ ਕਰਦਾ ਉਹ ਦਾਲ ਦੇ ਦਾਣੇ ਜਾਂ ਲੰਗਰ ਦੀ ਪ੍ਰਸ਼ਾਦ ਦੇ ਕੋਈ ਬੁਰਕੀ ਬਾਤ ਆਇਆ ਕਰਦੀ ਉਹ ਖਾ ਲਿਆ ਕਰਦੇ ਤੇ ਪੱਤਣਾਂ ਧੋ ਕੇ ਪਾਣੀ ਦੀਆਂ ਪਾਣੀ ਨਾਲ ਉਹ ਪੀ ਲਿਆ ਕਰਦੇ ਤੇ ਸਰੀਰ ਕਮਜ਼ੋਰ ਹੋਣਾ ਸੀ ਸਰੀਰ ਕਮਜ਼ੋਰ ਹੋਣ ਲੱਗ ਤਾਂ ਸੇਵਾ ਵਿੱਚ ਫਰਕ ਨਹੀਂ ਆਉਣ ਦਿੱਤਾ ਐਥੋਂ ਜਦੋਂ ਕਰਨਤਾਰੂ ਸਾਹਿਬ ਨੂੰ ਜਾਈਏ ਵੱਡੀ ਨਹਿਰ ਆਉਂਦੀ ਹੈ ਉਹ ਤੋਂ ਪਾਰਲੇ ਪਾਸੇ ਲੰਘ ਕੇ ਇਧਰੋਂ ਜਾ ਕੇ ਖੱਬੇ ਹੱਥ ਖੂਹ ਆ ਭਾਈ ਮਾਂਜੀ ਦਾ ਸੋ ਉੱਥੋਂ ਲੱਕੜਾਂ ਲਿਆ ਰਹੇ ਸਨ ਪਾਰਲੇ ਪਾਸਿਓਂ ਪੰਡ ਭਾਰੀ ਬੰਨ੍ਹ ਦੇ ਕੇ ਚੁੱਕੀ ਨਹੀਂ ਜਾਂਦੀ ਮਸਾ ਮਸਾ ਚੁੱਕੀ ਜਦੋਂ ਤੁਰੇ ਉਧਰੋਂ ਹਨੇਰੀ ਜੋਰ ਦੀ ਚੱਲ ਪਈ ਅੱਖਾਂ 'ਚ ਘੱਟਾ ਪੈਣ ਲੱਗ ਪਿਆ ਸਰੀਰ ਕਮਜ਼ੋਰ ਹੈ ਆਗਾਂ ਨੂੰ ਤੁਰਨ ਦੀ ਸਹਾਰਾ ਪਛਾਣ ਤੱਕ ਰਹੀ ਹੈ ਖੂਦ ਉੱਪਰ ਜਦੋਂ ਆਏ ਹਨੇਰ ਹਨੇਰੀ ਦੇ ਹਨੇਰੇ ਦੇ ਕਾਰਨ ਭਾਈ ਮੰਜੀ ਖਾਲਸਾ ਜੀ ਖੂਹ ਵਿੱਚ ਡਿੱਗ ਪਏ ਖੂਹ ਵਿੱਚ ਡਿੱਗਿਆ ਹੋਇਆ ਲੱਕੜਾਂ 'ਚ ਸੁੱਤੀਆ ਵੀ ਕੀ ਲੈਣਾ ਇਹੋ ਜੀ ਸੇਵਾ ਤੋਂ ਕੀ ਪਤਾ ਗੁਰੂ ਨੇ ਖੁਸ਼ ਹੋਣਾ ਕਿ ਨਹੀਂ ਹੁਣ ਇਹ ਨਹੀਂ ਮੰਤ ਲੈਂਦਾ ਪਤਾ ਸੀ ਮੇਰਾ ਗੁਰੂ ਅੰਤਰ ਜਾਨੀ ਹੈ ਮੇਰੀ ਮਾਂ ਨੂੰ ਹੰਕ ਦਾ ਦੁੱਖ ਦਰ ਰਿਹਾ ਹੈ ਜਦੋਂ ਕਿਰਪਾ ਕੀਤੀ ਕੇ ਮੇਰਾ ਗੱਫਾ ਬਖਸ਼ ਦੇਣਗੇ ਇਹ ਸਰਦਾ ਕਰਕੇ ਖਾਲਸਾ ਜੀ ਦੇ ਆ ਵਿੱਚ ਭਾਈ ਮੁੰਜੀ ਜੀ ਲਗੇ ਰਹੇ ਜਦੋਂ ਖੂਹ ਵਿੱਚ ਡਿੱਗੇ ਜੋ ਜਗਤ ਗੁਰੂ ਸਭ ਦੇ ਤਾਰਕਾਨ ਅੱਜ ਪਰਵਾਣੀ ਕੀਤੀ ਘੋੜੀਆਂ ਕੋਲ ਹੈ ਪਾਲਕੀਆਂ ਕੋਲ ਹਨ ਸੰਤਾਂ ਕੋਲ ਪਾਸਾ ਹਨ ਦਰਬਾਰ ਸਾਹਿਬ ਵਿੱਚ ਉੱਠ ਕੇ ਤਖਤ ਤੋਂ ਲੰਗੇ ਪੈਰੀ ਦੌੜ ਕੇ ਖੜਾਵਾ ਜੋੜਾ ਵੀ ਕੋਈ ਨਹੀਂ ਪਾਇਆ ਸਿੱਖਾਂ ਨੂੰ ਹੁਕਮ ਕਰ ਦਿੱਤੇ ਕਿ ਭਾਈ ਇੱਕ ਪੀੜੀ ਤੇ ਇੱਕ ਰੱਸਾ ਲਾਸ ਲੈ ਕੇ ਛੇਤੀ ਸਾਡੇ ਪਿੱਛੇ ਆ ਜਾਵੋ ਬੇਨਤੀ ਕੀਤੀ ਪਾਲਕੀ ਤੇ ਕੜਾ ਮਹਾਰਾਜ ਕਣਕੇ ਪਾਈ ਹੋਇਆ ਹੈ ਵੀਗਾ ਪਿਆਰ ਉਹ ਢੀਤੇ ਹੈ ਜਾ ਕੇ ਖੂਰੀ ਮਨ ਤੇ ਖੜੋ ਕੇ ਪੰਜਵੇਂ ਪਾਸ਼ੇ ਨੇ ਕਿਹਾ ਕਿ ਭਾਈ ਬਾਹਰ ਆਓ ਬੋਲ ਨਹੀਂ ਪੁਛਾਣਿਆ ਭਾਈ ਮਾਨ ਦੇ ਵੀ ਕਣਕੇ ਦੀ ਪਹਿਲਾ ਲੱਕੜਾ ਕੱਢ ਲੰਗਰ ਵੱਲੋਂ ਸੰਗਤ ਭੁਖੀ ਨਾ ਰਹੇ ਲੱਕੜਾਂ ਧੇਜਣਾ ਜਾਣ ਮੈਂ ਸੁੱਤੀਆਂ ਨਹੀਂ ਪਾਣੀ ਸਿਰ ਤੇ ਟੁੱਕੀ ਖੜਾ ਹਾਂ ਉਸ ਵੇਲੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਹਿ ਕੇ ਰਸਾ ਵਗਾ ਦਿੱਤਾ ਲੱਕੜਾਂ ਦੀ ਪੰਡ ਪਹਿਲਾਂ ਖਿੱਚੀ ਗਈ ਦੁਬਾਰਾ ਪੀੜੀ ਵਗਾ ਕੇ ਭਾਈ ਮਾਨ ਜੀ ਨੂੰ ਬਾਹਰ ਕੱਢਿਆ ਜੇ ਭਾਈ ਮਾਨਜ ਜੀ ਬਾਹਰ ਨਿਕਲੇ ਤਾਂ ਕੀ ਦੇਖਿਆ ਹੈ ਨੇਕ ਲੰਕ ਮੁਖਰੇ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੂਰੇ ਕਰਾਰੇ ਤੇ ਖੜੇ ਹਨ ਉਸ ਦੇ ਹੱਥ ਜੋੜ ਕੇ ਕਗਿਆ ਕੇ ਤਰਤ ਦਿਗ ਪਿਆ ਹੈ ਆਪਣੇ ਵਿਰਾਂਗ ਦੇ ਜਲ ਨਾਲ ਸਤਿਗੁਰ ਦੇ ਚਰਨ ਧੋ ਦਿੱਤੇ ਸਤਿਗੁਰ ਜੀ ਕਹਿੰਦੇ ਭਾਈ ਮਾਨਜ ਜੀ ਨੂੰ ਚੁੱਕ ਕੇ ਛਾਤੀ ਨਾਲ ਲਾਇਆ ਛਾਤੀ ਨਾਲ ਲਾ ਕੇ ਕਹਿੰਦੇ ਭਾਈ ਮਾਨਜ ਕੁਝ ਮੰਗ ਅੱਜ ਦੇ ਵਰਗਾ ਤੁਹਾਡਾ ਕੁਰਸੀ ਜ਼ਰੂਰ ਮੰਗ ਲੈਣਾ ਇਸ ਪੀਰ ਜੇ ਮੇਲੇ ਨੇ ਨਾ ਹੁੰਦਾ ਕਿ ਨਾ ਮਹਿੰਦਰੀ ਬਣਾ ਦਿਓ ਮਹਾਰਾਜ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਕੋਲ ਜੋੜ ਨਹੀਂ ਸਤਿਗੁਰੂ ਕਹਿੰਦੇ ਭਾਈ ਮਨਜ ਜਦੋਂ ਤੱਕ ਕੁਝ ਮੰਗਦਾ ਨਹੀਂ ਸਾਡੀ ਪੂਰੀ ਪ੍ਰਸੰਨਤਾ ਨਹੀਂ ਹੋਵੇਗੀ ਇਸੇ ਵਾਸਤੇ ਗੁਰੂ ਸਾਹਿਬ ਨੇ ਬਚਨ ਕਹੇ ਹੈ ਨਾਨਕ ਸਾਹ ਕਰਮਾਤ ਸਹਬ ਤੁਠਾ ਜੋ ਮਿਲੇ ਕਰਮਾਤ ਨਾ ਬਖਸ਼ਦਾ ਕਰਮਾਤ ਦਾ ਨਹੀਂ ਤੋ ਅਸਲ ਸਹੀ ਕਰਮਾਤ ਬਖਸ਼ਿਸ਼ ਹੈ ਜਿਹੜਾ ਤੁਠੇ ਪ੍ਰਸੰਨ ਹੋ ਕੇ ਪਰਮੇਸ਼ਰ ਆਪ ਬਖਸ਼ਿਸ਼ ਕਰੇ ਦੇਵੇ ਉਸ ਵੇਲੇ ਦੇਖਿਆ ਕਿ ਮਹਾਰਾਜ ਬਹੁਤ ਖੁਸ਼ ਹੋਏ ਆ ਕਾਲਜੇ ਔੜ ਕੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਜੇ ਤੁੱਥੇ ਹੋ ਕਿਰਪਾ ਕਰਨ ਲੱਗੇ ਹੋ ਤਾਂ ਹਰ ਬਖਸ਼ਿਸ਼ ਕਰਦੇ ਹੋ ਆਉਣ ਵਾਲੇ ਕਾਲਜੋ ਦੇ ਸਮੇਂ ਵਿੱਚ ਤੇ ਸਿੱਖ ਦੀ ਨਹੀਂ ਪਰਖ ਨਾ ਕਰਿਓ ਕਿ ਤੇਰੇ ਪੂਰਾ ਨਹੀਂ ਉਤਰਨਾਗਾ ਨਾ ਦੁੱਧ ਮੰਗਿਆ ਨਾ ਪੁੱਤ ਮੰਗਿਆ ਨਾ ਮਾਇਆ ਨਾ ਕੁਰਸੀ ਰਾਜ ਕੁਝ ਨਹੀਂ ਮੰਗਿਆ ਪਰ ਪਕਾਰ ਨਿਤ ਚਿਤ ਵਿੱਚ ਨਾ ਹੀ ਕਸ਼ਪੋਚ ਸਾਰਿਆਂ ਦਾ ਭਲਾ ਮੰਗਿਆ ਖਾਲਸਾ ਜੀ ਆਪਣਾ ਵਿਗਾੜ ਬਰਾਨਾ ਸੰਧਾ ਆਪਣਾ ਭਾਵੇਂ ਵਿਗਾੜ ਤੱਕ ਪਹੁੰਚ ਗਏ ਪਰ ਸਿੱਖੀ ਵਾਸਤੇ ਸਿੱਖਾਂ ਵਾਸਤੇ ਮਨੁੱਖਾਂ ਦੇ ਭਲੇ ਵਾਸਤੇ ਸਾਰਾ ਕੁਝ ਮੰਗਿਆ ਹੈ ਐਸਾ ਜਿਹੜਾ ਵਿਸ਼ਾਲ ਵੇਖ ਕੇ ਮਹਾਰਾਜ ਨੇ ਉਸ ਵੇਲੇ ਕਿਹਾ ਮਨਜ ਪਿਆਰਾ ਗੁਰੂ ਨੂੰ ਗੁਰਮਨਜ ਪਿਆਰਾ ਮਨਜ ਗੁਰੂ ਕਾ ਬੋਹੇ ਸਾਜਾ ਗਲੰਧਨ ਹਰ ਮਹਾਰਾਜ ਨੇ ਭਾ ਜਿਹੜਾ ਮੰਗਿਆ ਸਾਡਾ ਜਹਾਜ ਹੈ ਸਿੱਖੀ ਦਾ ਜਹਾਜ ਅਸੀਂ ਨੂੰ ਬਣਾਇਆ ਹੈ ਜਿਹੜਾ ਭਾ ਮਨਜ ਜੀ ਦੀ ਸੰਗਤ ਕਰੇਗਾ ਉਹ ਸੰਸਾਰ ਰੂਪੀ ਸਮੁੰਦਰ ਚ ਗੋਤੇ ਨਹੀਂ ਖਾਵੇਗਾ ਮੁਕਤੀ ਰੂਪ ਕਿਨਾਰੇ ਤੇ ਪਹੁੰਚ ਜਾਵੇਗਾ ਐਸਾ ਪ੍ਰੇਮ ਕਰਨਾ ਚਾਹੀਦਾ ਹੈ ਲਹਿਰੀ ਨਾਲ ਪਛੜਿਆ ਤੀਵਿਕਸਾ ਸਨੇਹ ਤੇ ਪਰਖ ਰੂਪੀ ਪਰਖ ਰੂਪੀ ਲਹਿਰਾਂ ਦੇ ਨਾਲ ਭਾਵੇਂ ਸਤੁਰ ਸੱਚੇ ਪਾਤਸ਼ਾਹ ਪਛਾੜ ਦੇ ਪਟਕਾ ਕੇ ਮਾਰਨ ਪਰਖ ਕਰਨ ਅਰੋਗ ਰੂਪੀ ਕੋਈ ਐਸੀ ਬਿਮਾਰੀ ਲੱਗ ਜਾਵੇ ਤੇ ਪਟਕਾ ਕੇ ਮਾਰਨ ਤੀਵਿਕਸਾ ਸਨੇਹ ਕੀ ਬਹੁਤ ਨੂੰ ਖੁਸ਼ ਰਹਿਣਾ ਚਾਹੀਦਾ ਸਿੱਖਾ ਐਸਾ ਪਿਆਰ ਕਰ